ਲੁਧਿਆਣਾ ਦਾ Bus Stand ਹੈ, ਜਿੱਥੇ ਲੁਧਿਆਣਾ ਦੇ Bus Stand ਦੇ ਆਪੋਜ਼ਿਟ ਸਾਈਡ ਫੁੱਟਪਾਥ ਦੇ ਉੱਤੇ ਰੇਹੜੀਆਂ ਲੱਗੀਆਂ ਹੋਈਆਂ ਸੀਗੀਆਂ, ਅਵੈਧ ਕਬਜ਼ੇ ਕੀਤੇ ਹੋਏ ਸੀਗੇ ਇਹਨਾਂ ਰੇਹੜੀਆਂ ਵੱਲੋਂ। ਤੇ ਤੁਹਾਨੂੰ ਦੱਸ ਦਈਏ ਕਿ ਕੱਲ ਇਸ ਦੀ ਆਪਾਂ ਖਬਰ ਲਗਾਈ ਸੀ ਤੇ ਅੱਜ ਜਿਹੜਾ ਕਿ ਐਕਸ਼ਨ ਹੋ ਗਿਆ, ਬਿਲਕੁਲ ਇੱਥੋਂ ਸਾਰੀਆਂ ਰੇਹੜੀਆਂ ਚੱਕੀਆਂ ਗਈਆਂ ਨੇ।
ਵੀ ਜਦੋਂ ਆਪਾਂ ਸਾਫ਼ ਸਫਾਈ ਨਹੀਂ ਕਰਨੀ ਕਿਸੇ ਚੀਜ਼ ਦੀ, ਤੇ ਮੰਨ ਲਾ ਲੋਕਾਂ ਨੂੰ ਕੋਈ ਮਾੜੀ ਚੀਜ਼ ਦੇਣੀ, ਉਹ ਤਾਂ ਫਿਰ ਬਿਮਾਰੀਆਂ ਦਾ ਘਰ ਆ, ਤੁਹਾਨੂੰ ਵੀ ਪਤਾ ਹੈ ਨਾ।
ਜੀ। ਬਿਲਕੁਲ
ਤੁਸੀਂ ਕੱਲ੍ਹ ਆਏ ਸੀਗੇ, ਖਬਰ ਲੱਗੀ ਸੀਗੀ, ਤੁਰੰਤ ਐਕਸ਼ਨ ਕੀਤਾ ਕਮੇਟੀ ਵਾਲਿਆਂ ਨੇ।
ਜੀ। ਕੀ ਕਹਿਣਾ ਚਾਹੋਗੇ ਭਾਜੀ, ਐਕਸ਼ਨ ਤੁਰੰਤ ਲਿੱਤਾ ਗਿਆ ਹੈ ਜਿਸ ਤਰੀਕੇ ਦੇ ਨਾਲ ਇੱਥੇ ਕਾਫੀ ਸਮੱਸਿਆ ਸੀ, ਚਾਹੇ ਹੋਵੇ ਟ੍ਰੈਫਿਕ ਦੀ, ਚਾਹੇ ਹੋਵੇ ਲੋਕਾਂ ਨੂੰ ਗੰਦਾ ਫੂਡ ਜਿਹੜਾ ਕਿ ਪ੍ਰੋਵਾਈਡ ਕੀਤਾ ਜਾਂਦਾ ਸੀਗਾ।
ਗੰਦਾ ਬਹੁਤ ਜ਼ਿਆਦਾ। ਹਾਂਜੀ, ਇੱਥੇ ਪ੍ਰੋਪਰ ਪੱਖਾ ਲੱਗੇ, ਇੱਥੇ ਸਵਾਰੀ ਆ ਕੇ ਚੜ੍ਹਦੀ ਅੱਡੇ ਤੇ।
ਜੀ ਜੀ, ਮਤਲਬ ਪ੍ਰੋਪਰ ਇੱਥੇ ਵੇਟਿੰਗ ਏਰੀਆ ਬਣਾਇਆ ਜਾਵੇ, ਹੈ ਨਾ?
ਸਾਨੂੰ ਇਹਨਾਂ ਦੇ ਰੇਹੜੀਆਂ ਦੇ ਲਾਉਣ, ਹਾਂ ਵੀ ਰੇਹੜੀ ਲਾਉਣ ਤੋਂ ਪ੍ਰੋਬਲਮ ਨਹੀਂ, ਪਰ ਇਹ ਗੰਦਾ ਖਵਾਉਂਦੇ ਆ।
ਜੀ
ਹੁਣ ਵੀ ਉਹ ਪਰਲੀ ਰੇਹੜੀ ਦੇਖ ਲਓ, ਥੱਲੇ ਮਿੱਟੀ ਕਿੰਨੀ ਬੜੀ ਪਈ ਆ।
ਬਿਲਕੁਲ, ਉਹ ਤਾਂ ਆਪਾਂ ਕੱਲ ਤੁਹਾਨੂੰ ਦਿਖਾਈਆਂ ਹੀ ਨੇ ਵਿੱਚ। ਇਸ ਏਰੀਏ ਦੇ ਐਮਐਲਏ ਕੋੜੇ ਕਿਹੜੇ ਲੱਗਦੇ ਨੇ?
ਪਹਿਲਾਂ ਤਾਂ ਗੋਗੀ ਐਮਐਲਏ ਸੀ ਜੀ, ਉਹਨਾਂ ਦੀ ਅਚਾਨਕ ਡੈਥ ਹੋ ਗਈ। ਉਹਨਾਂ ਨੇ ਕਿਹਾ ਸੀ ਮੈਂ ਸ਼ੈੱਡ ਪਾ ਕੇ ਦੇਵਾਂਗਾ ਵਧੀਆ, ਜਿਵੇਂ ਵੇਰਕਾ Bus Stand ਉਹਨਾਂ ਬਣਾਇਆ।
ਜੀ ਜੀ, ਓਕੇ, ਹਲਕਾ ਵੈਸਟ ਜੀ, ਵੈਸਟ ਦੇ ਲੱਗਦੇ ਸੀਗੇ
ਹਾਂਜੀ ਹਾਂਜੀ, ਤੇ ਉਸ ਤੋਂ ਬਾਅਦ ਕੋਈ ਐਕਸ਼ਨ ਹੋਇਆ ਨਹੀਂ ਇਹਦੇ ਸ਼ੈੱਡ ਵਾਸਤੇ।
ਜੀ।
ਪਬਲਿਕ ਲਈ ਬਹੁਤ ਵਧੀਆ ਜੇ ਬਣ ਜੇ ਤਾਂ ਬੱਸਾਂ ਲਈ ਸਾਨੂੰ ਵੀ।
ਚਲੋ ਬਿਲਕੁਲ, ਹੁਣ ਨਵੇਂ ਐਮਐਲਏ ਆ ਰਹੇ ਨੇ, ਦੇਖੋ ਕੌਣ ਹੈ, ਪਰ ਰਿਕੁਐਸਟ ਕਰਾਂਗੇ ਕਿ ਇੱਥੇ ਜਿਹੜਾ ਐਸਾ ਚੀਜ਼ ਬਣਾਈ ਜਾਵੇ, ਸ਼ੈੱਡ ਬਣਾਇਆ ਜਾਵੇ ਜੋ ਇੱਥੇ ਲੋਕ ਆਰਾਮ ਨਾਲ ਬੈਠ ਕੇ ਆਪਣੀ ਬੱਸਿਸ ਦੀ ਵੇਟ ਕਰਕੇ ਇੱਥੋਂ ਜਾ ਸਕਣ। AVP news Punjab ਦੇਖ ਰਹੇ ਹੋ ਤੁਸੀਂ ਤੇ ਬਿਲਕੁਲ ਜੋ ਲੁਧਿਆਣਾ ਦਾ Bus Stand ਹੈ, ਜਿੱਥੇ ਲੁਧਿਆਣਾ ਦੇ Bus Stand ਦੇ ਆਪੋਜ਼ਿਟ ਸਾਈਡ ਪੁਲਿਸ ਸਟੇਸ਼ਨ, ਜਿਵੇਂ ਪੁਲਿਸ ਦਾ ਜਿਹੜਾ ਬੂਥ ਲੱਗਿਆ ਹੁੰਦਾ, ਉੱਥੇ ਹੀ ਤੁਹਾਨੂੰ ਦੱਸਦੀ ਕਿ ਇੱਥੇ ਫੁੱਟਪਾਥ ਦੇ ਉੱਤੇ ਰੇਹੜੀਆਂ ਲੱਗੀਆਂ ਹੋਈਆਂ ਸੀਗੀਆਂ, ਅਵੈਧ ਕਬਜ਼ੇ ਕੀਤੇ ਹੋਏ ਸੀਗੇ ਇਹਨਾਂ ਰੇਹੜੀਆਂ ਵੱਲੋਂ। ਤੇ ਤੁਹਾਨੂੰ ਦੱਸ ਦਈਏ ਕਿ ਕੱਲ ਇਸ ਦੀ ਆਪਾਂ ਖਬਰ ਲਗਾਈ ਸੀ ਤੇ ਅੱਜ ਜਿਹੜਾ ਕਿ ਐਕਸ਼ਨ ਹੋ ਗਿਆ, ਬਿਲਕੁਲ ਇੱਥੋਂ ਸਾਰੀਆਂ ਰੇਹੜੀਆਂ ਚੱਕੀਆਂ ਗਈਆਂ ਨੇ। ਇਹ ਉਹ ਲੋਕ ਨੇ ਜਿਹੜੇ ਆਸ-ਪਾਸ ਰਹਿੰਦੇ ਨੇ, ਇਹਨਾਂ ਦੀ ਵੀ ਕਾਫੀ ਦੇਰ ਤੋਂ ਪਰੇਸ਼ਾਨੀ ਜਿਹੜੀ ਸੀਗੀ, ਕਿਉਂਕਿ ਇੱਥੇ ਜਿਹੜੇ ਰੇਹੜੀ ਵਾਲੇ ਨੇ ਇੱਕ ਤਾਂ ਲੋਕਾਂ ਨੂੰ ਖਾਣਾ ਗੰਦਾ ਦੇ ਰਹੇ ਸੀਗੇ, ਜਿਸ ਦੇ ਨਾਲ ਲੋਕੀ ਬਿਮਾਰ ਵੀ ਹੋ ਰਹੇ ਸੀ। ਇੱਕ ਇੱਥੇ ਫੁੱਟਪਾਥ ਤੇ ਇਲੀਗਲ ਰੇਹੜੀਆਂ ਜਿਹੜੇ ਅਵੈਧ ਕਬਜ਼ੇ ਨੇ ਲਗਾਤਾਰ ਟ੍ਰੈਫਿਕ ਦਾ ਕਾਰਨ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ। ਤੇ ਭਾਜੀ ਨਾਲ ਗੱਲਬਾਤ ਕਰਦੇ। ਭਾਜੀ, ਕੀ ਕਹਿਣਾ ਚਾਹੋਗੇ, ਅੱਜ ਨਗਰ ਨਿਗਮ ਵਾਲੇ ਰੇਹੜੀਆਂ ਲੈ ਗਏ ਹੋਏ ਨੇ, ਬਸ ਇੱਕ ਦੋ ਰਹਿ ਗਈਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ
ਇਹ ਮੈਡਮ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਆਪਣੇ ਇੱਥੇ ਖਬਰ ਲੱਗੀ ਸੀਗੀ ਵੀ ਮੰਨ ਲਾ ਇੱਥੇ ਸਾਫ਼ ਸਫਾਈ ਵੱਲੋਂ ਹੀ ਆ ਥੋੜ੍ਹੀ ਜਿਹੀ ਦਿੱਕਤ ਆ ਰਹੀ ਆ, ਵੀ ਜੇ ਸਾਫ਼ ਸਫਾਈ ਹੋਵੇ ਫਿਰ ਤਾਂ ਕੋਈ ਦਿੱਕਤ ਨਹੀਂ ਗੀ, ਹੈ ਨਾ।
ਜੀ ਜੀ,
ਵੀ ਜਦੋਂ ਆਪਾਂ ਸਾਫ਼ ਸਫਾਈ ਨਹੀਂ ਕਰਨੀ ਕਿਸੇ ਚੀਜ਼ ਦੀ, ਤੇ ਮੰਨ ਲਾ ਲੋਕਾਂ ਨੂੰ ਕੋਈ ਮਾੜੀ ਚੀਜ਼ ਦੇਣੀ, ਉਹ ਤਾਂ ਫਿਰ ਬਿਮਾਰੀਆਂ ਦਾ ਘਰ ਆ, ਤੁਹਾਨੂੰ ਵੀ ਪਤਾ ਹੈ ਨਾ।
ਜੀ, ਬਿਲਕੁਲ
ਇਹ ਬਾਕੀ ਤੁਸੀਂ ਕੱਲ੍ਹ ਆਏ ਸੀਗੇ, ਖਬਰ ਲੱਗੀ ਸੀਗੀ, ਤੁਰੰਤ ਐਕਸ਼ਨ ਕੀਤਾ ਕਮੇਟੀ ਵਾਲਿਆਂ ਨੇ।
ਜੀ।
ਤੇ ਬਹੁਤ ਵਧੀਆ ਗੱਲ ਆ, ਕਰਨਾ ਵੀ ਚਾਹੀਦਾ।
ਜੀ ਭਾਜੀ, ਇੱਥੇ ਹੱਲੇ ਵੀ ਰੇਹੜੀਆਂ ਦੋ ਹੈਗੀਆਂ ਨੇ ਤੇ ਇਹ ਕਿਦੋਂ ਤੱਕ, ਕੀ ਲੱਗਦਾ ਕਿਉਂ ਨਹੀਂ ਲੈ ਕੇ ਗਏ ਰੇਹੜੀਆਂ ਦੋ ਕੁ?
ਇਹ ਮੈਡਮ ਉਹਨਾਂ ਕੋਲੇ ਜਗ੍ਹਾ ਹੀ ਹੈ ਨਹੀਂ ਸੀਗੀ ਜੀ, ਸਾਰਾ ਕੁਝ ਪਿੱਛੋਂ ਚੱਕਦੇ ਆਏ ਆ।
ਅੱਛਾ, ਜਗ੍ਹਾ ਨਹੀਂ ਹੈਗੀ ਸੀਗੀ। ਕਿੰਨੀਆਂ ਕੁ ਰੇਹੜੀਆਂ ਲੈ ਗਏ ਅੱਜ?
ਬਹੁਤ ਜ਼ਿਆਦਾ ਲੈ ਗਏ ਜੀ, ਉਹ ਭਰੇ ਸੀਗੇ ਦੋਵੇਂ, ਮੰਨ ਲਾ ਭਰ ਕੇ ਲੈ ਕੇ ਗਏ ਆ।
ਜੀ, ਟ੍ਰੈਫਿਕ ਦੀ ਕਿੰਨੀ ਕੁ ਸਮੱਸਿਆ ਰਹਿੰਦੀ ਸੀ ਇਹਨਾਂ ਰੇਹੜੀਆਂ ਕਰਕੇ?
ਟ੍ਰੈਫਿਕ ਦੀ ਤਾਂ ਆਉਂਦੀ ਆ ਜੀ, ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਮੰਨ ਲਾ ਹੁਣ ਆਹ ਜਿਵੇਂ ਆ ਬੱਸਾਂ ਆ ਰਹੀਆਂ ਇੱਧਰੋਂ, ਮੰਨ ਲਾ ਜਿਵੇਂ ਆ ਬੱਸਾਂ ਆ ਰਹੀਆਂ
ਜੀ, ਇੱਧਰ ਆ ਜਾਓ, ਆ ਜਾਓ ਇੱਧਰ।
ਇੱਧਰ ਆ ਜਾ,
ਜੀ,
ਇਹਦੇ ਸਾਈਡ ਤੇ
ਇੱਧਰ
ਇੱਕ ਮਿੰਟ।
ਲੱਗਦੀਆਂ, ਤੇ ਇੱਧਰੋਂ
ਆ ਜਾ,
ਜੀ
ਮੰਨ ਲਾ ਕੋਈ ਭੱਜ ਕੇ ਰੋਡ ਕ੍ਰੋਸ ਕਰਦਾ ਅਗਲਾ ਖਾਣ ਪੀਣ ਨੂੰ ਹਨਾ, ਫਿਰ ਉਵੇਂ ਆ ਸਮਾਨ ਲੈ ਕੇ ਆਈ ਭੱਜ ਕੇ ਆਉਂਦਾ ਕਈ।
ਜੀ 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 ਹਾਂ ਬਿਲਕੁਲ, ਬੱਸ ਦੇ ਨੀਚੇ ਐਕਸੀਡੈਂਟ ਵੀ ਹੋ ਸਕਦਾ ਕਿਉਂਕਿ ਜਦੋਂ ਸਮਾਨ ਲੈ ਕੇ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ,
ਭੱਜ ਕੇ ਚੜ੍ਹਦੇ ਆ ਜੀ।
ਹੋ ਸਕਦਾ ਜੀ, ਬਿਲਕੁਲ ਹੋ ਸਕਦਾ।
ਜੀ ਬਿਲਕੁਲ,
ਬਾਕੀ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਕੱਲ੍ਹ ਖਬਰ ਲਗਾਈ ਆ, ਇਸੇ ਕਰਕੇ ਐਕਸ਼ਨ ਹੋਇਆ ਜੀ।
thank you ਜੀ, thank ਜੀ। ਕੀ ਕਹਿਣਾ ਚਾਹੋਗੇ ਭਾਜੀ, ਐਕਸ਼ਨ ਤੁਰੰਤ ਲਿੱਤਾ ਗਿਆ ਹੈ ਜਿਸ ਤਰੀਕੇ ਦੇ ਨਾਲ ਇੱਥੇ ਕਾਫੀ ਸਮੱਸਿਆ ਸੀ, ਚਾਹੇ ਹੋਵੇ ਟ੍ਰੈਫਿਕ ਦੀ, ਚਾਹੇ ਹੋਵੇ ਲੋਕਾਂ ਨੂੰ ਗੰਦਾ ਫੂਡ ਜਿਹੜਾ ਕਿ ਪ੍ਰੋਵਾਈਡ ਕੀਤਾ ਜਾਂਦਾ ਸੀਗਾ।
ਹਾਂਜੀ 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 ਹਾਂਜੀ, ਗੰਦਾ ਬਹੁਤ ਜ਼ਿਆਦਾ। ਹਾਂਜੀ, ਹੁਣ ਉਹ ਮੈਡਮ ਨਾ ਗੋਗੀ ਐਮਐਲਏ ਅਚਾਨਕ ਉਹਨਾਂ ਦੀ ਡੈਥ ਹੋ ਗਈ। ਵੈਸੇ ਉਹ ਐਸਟੀਮੇਟ ਲਾਇਆ ਸੀ ਇੱਥੇ ਪਬਲਿਕ ਲਈ, ਉਹਨਾਂ ਨੇ ਸ਼ੈੱਡ ਪਾਉਣਾ ਸੀ, ਅੱਡਾ ਬਣਾਉਣਾ ਸੀ ਪ੍ਰੋਪਰ, ਇੱਥੇ ਪ੍ਰੋਪਰ ਪੱਖਾ ਲੱਗੇ, ਇੱਥੇ ਸਵਾਰੀ ਆ ਕੇ ਚੜ੍ਹਦੀ ਅੱਡੇ ਤੇ।
ਜੀ ਜੀ ਜੀ, ਮਤਲਬ ਪ੍ਰੋਪਰ ਇੱਥੇ ਵੇਟਿੰਗ ਏਰੀਆ ਬਣਾਇਆ ਜਾਵੇ, ਹੈ ਨਾ?
ਸਾਨੂੰ ਇਹਨਾਂ ਦੇ ਰੇਹੜੀਆਂ ਤੇ ਲਾਉਣ, ਹਾਂ ਵੀ ਰੇਹੜੀ ਲਾਉਣ ਤੋਂ ਪ੍ਰੋਬਲਮ ਨਹੀਂ, ਪਰ ਇਹ ਗੰਦਾ ਖਵਾਉਂਦੇ ਆ।
ਜੀ
ਹੁਣ ਵੀ ਉਹ ਪਰਲੀ ਰੇਹੜੀ ਦੇਖ ਲਓ, ਥੱਲੇ ਮਿੱਟੀ ਕਿੰਨੀ ਬੜੀ ਪਈ ਆ।
ਬਿਲਕੁਲ, ਉਹ ਤਾਂ ਆਪਾਂ ਕੱਲ ਤੁਹਾਨੂੰ ਦਿਖਾਈਆਂ ਹੀ ਨੇ ਵਿੱਚ, ਸਾਰੀ ਵੀਡੀਓ ਦੇ ਵਿੱਚ ਦਿਖਾਇਆ ਕਿ ਕਿੰਨਾ ਗੰਦਾ।
ਹਾਂਜੀ ਹਾਂਜੀ ਹਾਂਜੀ, ਅੱਜ ਉਹਨਾਂ ਨੇ ਐਕਸ਼ਨ ਲਿਆ ਜੀ, ਰੇਹੜੀਆਂ ਲੈ ਕੇ ਚੱਕ ਕੇ 20-25 ਲੈ ਗਏ ਆ, ਠੀਕ ਆ ਨਾ ਜੀ। ਤੇ ਪਰ ਸਫਾਈ ਹੈ ਨਹੀਂ, ਸਫਾਈ ਇੰਨੀ ਬੁਰਾ ਹਾਲ ਆ। ਉੱਧਰ ਵੀ ਰੇਹੜੀਆਂ ਦੋ ਤਿੰਨ ਰਹਿ ਗਈਆਂ, ਉਹਨਾਂ ਦੀ ਬਣਾ ਲਓ, ਉੱਧਰ ਵੀ ਬੁਰਾ ਹਾਲ ਹੀ ਆ ਜੀ।
ਜੀ, ਕੀ ਲੱਗਦਾ ਲੈ ਕੇ ਜਾਣਗੇ, ਕਿਉਂਕਿ ਤੁਸੀਂ ਦੱਸਿਆ ਜਗ੍ਹਾ ਘੱਟ ਸੀਗੀ ਇਸ ਕਰਕੇ?
ਹਾਂਜੀ ਹਾਂਜੀ, ਟਰੱਕ ਭਰ ਗਿਆ ਸੀਗਾ, ਆਸ ਤਾਂ ਇਹੀ ਆ ਵੀ ਲੈ ਕੇ ਜਾਣਗੇ।
ਬਿਲਕੁਲ।
ਹਾਂਜੀ, ਆਇਓ।
ਸੋ ਬਿਲਕੁਲ ਦੇਖ ਸਕਦੇ ਹੋ ਇੱਥੇ ਜੋ ਰੇਹੜੀਆਂ ਲੱਗੀਆਂ ਹੋਈਆਂ ਸੀਗੀਆਂ। ਕੁਛ ਹੋਰ ਹੈ ਭਾਜੀ, ਕੀ ਕਿਹੜਾ ਕੱਲ ਆਪਾਂ ਨਿਊਜ਼ ਕੀਤੀ ਹੈ, ਚਲੋ ਆਪਣੀ ਮਿਹਨਤ ਜਿਹੜੀ ਕਿ ਰੰਗ ਲਿਆਂਦੀ ਹੈ, ਤੁਸੀਂ ਵੀ ਇੱਥੇ ਸਪੋਰਟ ਕੀਤਾ, ਤੁਸੀਂ ਵੀ ਆਪਣੀ ਦਿੱਕਤ ਦੱਸੀ।
ਜੀ ਜੀ ਜੀ, ਉੱਦਾਂ ਹੀ ਜੀ ਆ ਇੱਕ ਦੋ ਰੇਹੜੀਆਂ ਰਹਿ ਗਈਆਂ, ਇਹ ਵੀ ਚੱਕੀਆਂ ਜਾਣ, ਸਾਫ ਸਫਾਈ ਹੋ ਜੇ।
ਜੀ
ਪਬਲਿਕ ਵੀ, ਮੈਂ ਕੱਲ੍ਹ ਵੀ ਬੋਲਿਆ ਸੀ, ਪਬਲਿਕ ਲਈ ਇੱਥੇ ਸ਼ੈੱਡ ਪਾਇਆ ਜਾਵੇ ਛਾਂ ਵਾਸਤੇ, ਬਾਰਿਸ਼ ਆਉਂਦੀ ਆ ਬਾਹਰ।
ਇੱਥੇ ਬਿਲਕੁਲ ਰੇਹੜੀਆਂ ਤਾਂ ਕੋਈ ਫਾਇਦਾ ਨਹੀਂ ਇੱਥੇ ਲੱਗਣ ਦਾ, ਕਿਉਂਕਿ ਲੋਕੀ ਆਣਗੇ, ਐਕਸੀਡੈਂਟ ਹੋਏਗਾ।
ਜੀ
ਇੱਥੇ ਇਸ ਤੋਂ ਵਧੀਆ ਇਹ ਹੈ ਕਿ ਜਿਹੜਾ ਇੱਥੇ ਸ਼ੈੱਡ ਲਗਾਇਆ ਜਾਵੇ, ਲੋਕ ਇੱਥੇ ਬੱਸਾਂ ਤੇ ਵੇਟਿੰਗ ਏਰੀਆ ਜਿਹੜਾ ਬਿਠਾਇਆ ਜਾਵੇ, ਬੈਠ ਸਕਦੀ ਹੈ ਸਵਾਰੀਆਂ ਜਿਹੜੀਆਂ ਨੇ।
ਹਾਂਜੀ, ਬੈਠ ਸਕਦੀਆਂ, ਕੁਰਸੀਆਂ ਲੱਗ ਜਾਣ, ਸ਼ੈੱਡ ਬਣ ਜੇ।
ਜੀ,
ਬਾਰਿਸ਼ ਆਉਂਦੀ ਆ, ਲੋਕ ਦੁਕਾਨਾਂ 'ਚ ਵੜਦੇ ਆ, ਕੋਈ ਕਿਤੇ ਭੱਜਦਾ, ਕੋਈ ਕਿਤੇ ਭੱਜਦਾ।
ਇਸ ਏਰੀਏ ਦੇ ਐਮਐਲਏ ਕਿਹੜੇ ਲੱਗਦੇ ਨੇ?
ਪਹਿਲਾਂ ਤਾਂ ਗੋਗੀ ਐਮਐਲਏ ਸੀ ਜੀ, ਉਹਨਾਂ ਦੀ ਅਚਾਨਕ ਡੈਥ ਹੋ ਗਈ। ਉਹਨਾਂ ਨੇ ਕਿਹਾ ਸੀ ਮੈਂ ਸ਼ੈੱਡ ਪਾ ਕੇ ਦੇਵਾਂਗਾ ਵਧੀਆ, ਜਿਵੇਂ ਵੇਰਕਾ Bus Stand ਉਹਨਾਂ ਬਣਾਇਆ।
ਜੀ ਜੀ, ਓਕੇ, ਹਲਕਾ ਵੈਸਟ ਜੀ, ਵੈਸਟ ਦੇ ਲੱਗਦੇ ਸੀਗੇ।
ਹਾਂਜੀ ਹਾਂਜੀ, ਤੇ ਉਸ ਤੋਂ ਬਾਅਦ ਕੋਈ ਐਕਸ਼ਨ ਹੋਇਆ ਨਹੀਂ ਇਹਦੇ ਸ਼ੈੱਡ ਵਾਸਤੇ।
ਜੀ
ਪਬਲਿਕ ਲਈ ਬਹੁਤ ਵਧੀਆ ਜੇ ਬਣ ਜੇ ਤਾਂ ਬੱਸਾਂ ਲਈ ਸਾਨੂੰ ਵੀ।
ਚਲੋ ਬਿਲਕੁਲ, ਹੁਣ ਨਵੇਂ ਐਮਐਲਏ ਆ ਰਹੇ ਨੇ, ਦੇਖੋ ਕੌਣ ਹੈ, ਪਰ ਰਿਕੁਐਸਟ ਕਰਾਂਗੇ ਕਿ ਇੱਥੇ ਜਿਹੜਾ ਐਸਾ ਚੀਜ਼ ਬਣਾਈ ਜਾਵੇ, ਸ਼ੈੱਡ ਬਣਾਇਆ ਜਾਵੇ ਜੋ ਇੱਥੇ ਲੋਕ ਆਰਾਮ ਨਾਲ ਬੈਠ ਕੇ ਆਪਣੀ ਬੱਸਿਸ ਦੀ ਵੇਟ ਕਰਕੇ ਇੱਥੋਂ ਜਾ ਸਕਣ।
ਜੀ ਜੀ।
ਜੀ, ਅੱਛਾ, ਬਿਲਕੁਲ ਇਹ ਸੀਗਾ ਜੀ, ਇਹ ਤੁਸੀਂ Bus Stand ਦੇ ਬਾਹਰਲੇ ਆਪੋਜ਼ਿਟ ਸਾਈਡ ਦੇਖਿਆ, ਇੱਥੇ ਕਾਫੀ ਇਲੀਗਲ ਰੇੜੀਆਂ। ਦੇਖੋ, ਇੱਥੇ ਹੁਣ ਰੇੜੀਆਂ ਸਾਰੀਆਂ ਚੱਕੀਆਂ ਗਈਆਂ ਨੇ। ਲੋਕ ਵੀ ਖੁਸ਼ ਨੇ ਕਿਉਂਕਿ ਇੱਥੋਂ ਲੋਕਾਂ ਨੇ ਬੱਸ ਤੇ ਜਾਣਾ ਹੁੰਦਾ ਏ ਤੇ ਕਾਫੀ ਜਿਹੜੇ ਲੋਕ ਨੇ ਇੱਥੋਂ ਖਾਣ ਪੀਣ ਦਾ ਸਮਾਨ ਲੈਂਦੇ ਸੀਗੇ ਔਰ ਖਾਣ ਪੀਣ ਦਾ ਸਮਾਨ ਜਿਹੜਾ ਹੈ ਬਹੁਤ ਜ਼ਿਆਦਾ ਗੰਦਾ ਬਣਾਇਆ ਜਾਂਦਾ ਸੀਗਾ, ਜਿਸ ਦੇ ਨਾਲ ਲੋਕ ਬਿਮਾਰ ਵੀ ਹੁੰਦੇ ਸੀਗੇ। ਪਰ ਹੁਣ ਇੱਥੋਂ ਆਰਾਮ ਦੇ ਨਾਲ ਜਿਹੜਾ ਕੀ ਆ ਲੋਕ ਜਾ ਸਕਦੇ ਨੇ। ਪਹਿਲਾਂ ਦੇਖਿਆ ਜਾਂਦਾ ਅਕਸਰ ਇੱਥੇ ਐਕਸੀਡੈਂਟ ਵੀ ਕਾਫੀ ਹੋਏ ਨੇ। ਸੋ ਬਿਲਕੁਲ ਬਹੁਤ ਵਧੀਆ ਹੋਇਆ ਜਿਹੜਾ ਕੀ ਹੈ ਨਗਰ ਨਿਗਮ ਵੱਲੋਂ ਐਕਸ਼ਨ ਲਿੱਤਾ ਗਿਆ, ਕਿਉਂਕਿ ਲਗਾਤਾਰ ਆਪਾਂ ਆਪਣੀ ਆਵਾਜ਼ ਜਿਹੜੀ ਕਿ ਲੋਕਾਂ ਦੀ ਡਿਮਾਂਡ ਤੇ ਆਪਾਂ ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਚਾਹੇ ਮੁੰਡੀਆਂ Bus Stand ਦੀ ਗੱਲ ਕਰ ਲਈਏ, ਉੱਥੇ ਵੀ Bus Stand ਤੁਸੀਂ ਦੇਖਿਆ ਟੁੱਟ ਕੇ ਨਵਾਂ ਬਣ ਰਿਹਾ ਹੈ ਸਾਡੀ ਖਬਰ ਤੋਂ ਬਾਅਦ। ਜਨਤਾ ਨਗਰ ਦੀ ਗੱਲ ਕਰ ਲਈਏ, ਉੱਥੇ ਵੀ ਇਲੀਗਲ ਰੇਹੜੀਆਂ ਚੱਕੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਹੁਣ ਦੇਖੋ Bus Stand ਵੀ ਤੁਸੀਂ ਦੇਖ ਰਹੇ ਹੋ ਤੇ ਇੱਥੇ ਲਗਾਤਾਰ ਸਾਡੇ ਚੈਨਲ ਵੱਲੋਂ ਜਿਹੜਾ ਕਿ ਐਕਸ਼ਨ ਲਿੱਤਾ ਜਾ ਰਿਹਾ ਹੈ ਔਰ ਲੋਕਾਂ ਦੀ ਡਿਮਾਂਡ ਤੇ ਉਹਨਾਂ ਦੀ ਆਵਾਜ਼ ਜਿਹੜੀ ਕਿ ਹੈ ਨਗਰ ਨਿਗਮ ਤੱਕ ਪਹੁੰਚਾਈ ਜਾ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਨਗਰ ਨਿਗਮ ਇੱਥੋਂ ਅੱਜ ਰੇਹੜੀਆਂ ਤੇ ਲੈ ਗਿਆ ਹੈ ਕਿ ਇੱਥੇ ਦੁਬਾਰਾ ਕਿਸੇ ਦੀ ਸ਼ਹਿ ਤੇ, ਕੋਈ ਰਾਜਨੀਤਿਕ ਸ਼ਹਿ ਤੇ ਰੇਹੜੀਆਂ ਲੱਗਦੀਆਂ ਜਾਂ ਫਿਰ ਖਬਰ ਦਾ ਅਸਰ ਪੂਰੀ ਤਰੀਕੇ ਦੇ ਨਾਲ ਹੁੰਦਾ ਹੈ। ਸੋ ਬਿਲਕੁਲ ਸਪੋਰਟ ਕਰਦੇ ਰਹੋ, ਜ਼ਿਆਦਾ ਤੋਂ ਜ਼ਿਆਦਾ ਨਿਊਜ਼ ਨੂੰ ਸ਼ੇਅਰ ਕਰਦੇ ਰਹੋ, ਤਾਂ ਜੋ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣਾ ਸਮਾਰਟ ਸਿਟੀ ਆਪਾਂ ਹੀ ਬਣਾਉਣਾ ਤੇ ਆਪਾਂ ਮਿਲ ਕੇ ਬਣਾ ਲਈਏ। ਸੋ ਬਿਲਕੁਲ ਇਦਾਂ ਦੀ ਅਪਡੇਟਸ ਨਾਲ ਬਣੇ ਰਹੋ AVP NEWS Punjab ਦੇ ਨਾਲ।